ਜਿਹੜੀ ਆਪਾਂ ਤਿਆਰ ਕਰਦੇ ਹਾਂ, ਤੁਹਾਨੂੰ ਪਹਿਲਾਂ ਵੀ ਦਿਖਾਇਆ ਸੀ ਵੀ ਜਿੰਨੇ ਵੀ ਬੂਟੇ ਆ ਬਾਈ ਜੀ, ਆਹ ਚੀਜ਼ ਉਹਨਾਂ ਦੀ ਸਹੀ ਹੋਣੀ ਚਾਹੀਦੀ ਆ, ਨਾਲ ਜਿਹੜਾ ਜਾਲਾ। ਅੱਜ ਬਾਈ ਜੀ ਲੱਗੀ ਜਾਂਦੀ ਆਪਣੀ ਬੰਦ ਗੋਭੀ, ਇਹਨੂੰ ਇਸ ਰੇਂਜ ਦੇ ਵਿੱਚ ਲਾਉਣਾ ਜੀ। ਲੱਕੀ ਵੈਰਾਈਟੀ ਦੀ ਪਨੀਰੀ ਆਪਾਂ ਬੀਜੀ ਆਪਦੇ ਵਾਸਤੇ ਦੇਖ ਕੇ। ਆਹ ਹੁਣ ਤੁਹਾਨੂੰ ਮੈਂ ਪਨੀਰੀ ਦਿਖਾਉਣਾ, ਆਹ ਵੇਖੋ ਇੱਕੋ ਸਾਰ ਖੜੀ ਆ ਬਾਈ। ਸਤਿ ਸ੍ਰੀ ਅਕਾਲ ਕਿਸਾਨ ਭਰਾਵੋ। ਤੇ ਭਰਾਵੋ ਤੁਹਾਨੂੰ ਆਪਾਂ ਵੀਡੀਓ ਪਾਈ ਸੀ ਬੰਦ ਗੋਭੀ ਲਾਉਣ ਬਾਰੇ। ਅੱਜ ਬਾਈ ਜੀ ਲੱਗੀ ਜਾਂਦੀ ਆਪਣੀ ਬੰਦ ਗੋਭੀ ਬਾਗ ਦੇ ਵਿੱਚ। ਤੇ ਸਭ ਤੋਂ ਪਹਿਲਾਂ ਬਾਈ ਜੀ ਜਿਹੜੀ ਇਹਦੀ ਤਿਆਰੀ ਹੈਗੀ ਆ ਖੇਲਾਂ ਦੀ, ਤੇ ਖੇਲਾਂ ਤੋਂ ਬਾਅਦ ਜਿਹੜਾ ਹੈਗਾ ਸ਼ਾਮ ਨੂੰ ਇਹਨੂੰ ਪਾਣੀ ਲੱਗ ਜੇ ਇੱਕ ਦਿਨ ਪਹਿਲਾਂ, ਤੇ ਗੋਭੀ ਜਿਹੜੀ ਲਾਉਣੀ ਆਪਾਂ ਬਹੁਤ ਵਧੀਆ ਲੱਗਦੀ ਆ ਮੁੜ ਕੇ। ਤੇ ਜਿਹੜੀ ਗੋਭੀ ਲਾਉਣ ਦਾ ਕਈ ਭਰਾ ਪੁੱਛਦੇ ਸੀ ਵੀ ਕਿਵੇਂ ਲਾਉਣੀ ਚਾਹੀਦੀ ਆ, ਉਹ ਆਪਾਂ ਤੁਹਾਨੂੰ ਦੱਸ ਦਈਏ ਵੀ ਇਸ ਤਰ੍ਹਾਂ ਬਾਈ ਜੀ ਪਾਣੀ ਲਾ ਕੇ ਇਹਨੂੰ ਇਸ ਰੇਂਜ ਦੇ ਵਿੱਚ ਲਾਉਣਾ ਜੀ। ਇਹ ਆਪਣੀ ਪੱਤਾ ਗੋਭੀ ਆ ਜੀ, ਬੰਦ ਗੋਭੀ। ਤੇ ਹੁਣ ਇਸ ਟਾਈਮ ਜਿਹੜੀ ਹੈਗੀ ਇਹਦੀ ਸਾਈਡ ਆਪਾਂ ਜਿੱਥੋਂ ਸਿੱਧੀ ਧੁੱਪ ਪਵੇ, ਕਿਉਂਕਿ ਮੌਸਮ ਠੰਡਾ, ਇਹਨੇ ਫੁੱਟਣਾ, ਤੇ ਇਹਨੂੰ ਧੁੱਪ ਵਾਲੀ ਸਾਈਡ ਤੇ ਆਪਾਂ ਇਹਨੂੰ ਲਵਾ ਰਹੇ ਹਾਂ। ਤੇ ਜਿਹੜੀ ਇਹਦੇ ਲਵਾਉਣ ਦਾ ਤੁਹਾਨੂੰ ਮੈਂ ਦੱਸ ਦਿਆਂ, ਦਿਖਾ ਦਿਆਂ ਤੁਹਾਨੂੰ ਮੈਂ, ਜਿਹੜੀ ਇਹ ਲੱਗੀ ਵੀ ਆ ਤਕਰੀਬਨ ਮੇਰੀ ਲੇਬਰ ਆ ਜਿਹੜੀ ਇਹ ਸਪੈਸ਼ਲ ਜਿਹੜੀ ਗੋਭੀ ਮੇਰੀ ਲਾਉਂਦੀ ਆ ਤੇ ਬੜੇ ਤਰੀਕੇ ਨਾਲ ਲਾਉਂਦੀ ਆ, ਕਿਉਂਕਿ ਜਿਹੜੀ ਫੁੱਲ ਗੋਭੀ ਤੇ ਬੰਦ ਗੋਭੀ ਦਾ ਜਿਹੜਾ ਹੈਗਾ ਲਵਾਈ ਦਾ, ਫੁੱਲ ਗੋਭੀ ਥੋੜ੍ਹਾ ਜਿਹਾ ਬਾਈ ਜੀ ਪੌਣਾ ਫੁੱਟ ਤੇ, ਤੇ ਜਿਹੜੀ ਇਹ ਆਪਣੀ ਬੰਦ ਗੋਭੀ ਆ, ਬੰਦ ਗੋਭੀ ਤਕਰੀਬਨ ਇਹਦੀ ਜਿਹੜੀ ਹੈਗੀ ਦੂਰੀ ਉਹ ਪੰਜ ਤੋਂ ਛੇ ਹੱਦ ਸੱਤ ਇੰਚ ਆਪਸ ਮੇਂ ਬੂਟੇ ਤੋਂ ਬੂਟਾ ਇਹ ਆਪਣਾ ਲੱਗਦਾ, ਕਿਉਂਕਿ ਬੰਦ ਗੋਭੀ ਦੀ ਜਿਹੜੀ ਹੈਗੀ ਆ ਗਰੋਥ ਜ਼ਿਆਦਾ ਨਹੀਂ ਹੁੰਦੀ। ਤੇ ਫੁੱਲ ਜੇ ਜਿੰਨਾ ਇਹਨੂੰ ਆਪਾਂ ਬੰਦ ਗੋਭੀ ਨੂੰ ਵਿਰਲਾ ਕਰਾਂਗੇ, ਵਿਰਲੀ ਲਾਵਾਂਗੇ, ਤਾਂ ਇਹਦਾ ਜਿਹੜਾ ਫੁੱਲ ਆ ਜ਼ਿਆਦਾ ਮੋਟਾ ਹੋਊਗਾ। ਜ਼ਿਆਦਾ ਮੋਟਾ ਹੋਣ ਦੇ ਕਾਰਨ ਜਿਹੜੀ ਮਾਰਕੀਟ ਦੇ ਵਿੱਚ ਆ ਜਿਹੜੀ ਆਪਾਂ ਗੋਭੀ ਵੇਚਣ ਦੇ ਵਿੱਚ ਬੜੀ ਦਿੱਕਤ ਆਉਂਦੀ ਆ। ਤੇ ਇਹਨੂੰ ਥੋੜ੍ਹਾ ਜਿਹਾ ਨੇੜੇ ਤਾਂ ਹੀ ਲਵਾਈ ਦਾ ਵੀ ਫੁੱਲ ਜ਼ਿਆਦਾ ਮੋਟਾ ਨਾ ਕਰੇ। ਤਕਰੀਬਨ ਕੱਲ੍ਹ ਦੀ ਜਿਹੜੀ ਗੋਭੀ ਆਪਣੀ ਲੱਗੀ ਸੀ, ਉਹਨੇ ਬਹੁਤ ਸੋਹਣਾ ਮਤਲਬ ਕਿ ਆਪਦਾ ਬੂਟੇ ਨੇ ਫਟਾਰਾ ਚੱਕ ਲਿਆ ਬਾਈ। ਤਕਰੀਬਨ ਸਾਰੇ ਸਾਰੇ ਬੂਟੇ ਆ ਜਿਹੜੇ ਆਪਣੇ ਕਾਮਯਾਬ ਹੋ ਗਏ ਆ। ਤੇ ਜਿਹੜੀ ਅਗਲੀ ਅੱਜ ਲਵਾਈ ਚੱਲੀ ਜਾਂਦੀ ਆ ਜੀ। ਬੰਦ ਗੋਭੀ ਜਿਹੜੀ ਲੇਟ ਦੇ ਵਿੱਚ ਬਾਈ ਜੀ ਆਪਾਂ ਲਾਈ ਆ, ਤਕਰੀਬਨ ਬਹੁਤ ਵਧੀਆ ਵੈਰਾਈਟੀ ਆ ਜਿਹੜੀ ਇਹ ਅਸਮਾਨੀ ਦੀ, ਪਿਛਲੇ ਸਾਲ ਵੀ ਆਪਾਂ ਲਾਈ ਸੀ ਤੇ ਬੜਾ ਵਧੀਆ ਸੀਡ ਸੀ। ਤੇ ਅੱਜ ਬਾਈ ਜੀ ਇਹਦੀ ਜਿਹੜੀ ਹੈਗੀ ਆ ਲਵਾਈ ਉਹ ਚੱਲ ਰਹੀ ਆ।
ਤੇ ਬਾਈ ਜੀ ਜਿਹੜਾ ਹੈਗਾ ਆਪਾਂ ਜਿਵੇਂ ਆ ਖਾਲੇ ਆ ਵਿੱਚ ਦੀ ਪਾਏ ਆ, ਤੇ ਖਾਲਿਆਂ ਦੀਆਂ ਵੀ ਬਾਈ ਕੋਈ ਸਾਈਡ ਨਹੀਂ ਆਪਾਂ ਛੱਡੀ। ਪਨੀਰੀ ਆਪਣੀ ਆਪਦੀ ਹੁੰਦੀ ਆ, ਘਰ ਦਾ ਸੀਡ ਆ, ਕੰਪਨੀ ਦੇ ਜਿਹੜੇ ਵਧੀਆ ਸੀਡ ਆਪਾਂ ਵਰਤਦੇ ਆ। ਪਨੀਰੀ ਆਪਣੀ ਖੁਦ ਦੀ ਹੁੰਦੀ ਆ, ਆਪਣੀ ਆਪਦੀ ਤਿਆਰ ਕੀਤੀ ਵੀ। ਤੇ ਇਸ ਟਾਈਮ ਬਾਈ ਜੀ ਜਿਹੜੀ ਪਨੀਰੀ ਆ, ਤਕਰੀਬਨ ਪੰਜਾਬ ਦੇ ਵਿੱਚ ਹਜੇ ਬੰਦ ਗੋਭੀ ਦੀ ਪਨੀਰੀ ਨਹੀਂ ਹੋਣੀ ਇਸ ਟਾਈਮ ਦੀ, ਨਾ ਫੁੱਲ ਗੋਭੀ ਦੀ ਆ। ਇੱਦੋਂ ਬਾਅਦ ਜਿਹੜੀਆਂ ਪਨੀਰੀਆਂ ਤੁਹਾਨੂੰ ਮਿਲਣਗੀਆਂ ਬਾਈ ਹਜੇ ਘੱਟੋ ਘੱਟ ਪੰਦਰਾਂ ਜਨਵਰੀ ਤੋਂ ਬਾਅਦ। ਤੇ ਹੁਣ ਜਿਹੜੀ ਇਸ ਟਾਈਮ ਦੀ ਜਿਹੜੀ ਇਹ ਗੋਭੀ ਬਾਈ ਜੀ ਲੱਗੀ ਆ ਬੰਦ, ਇਹ ਆਪਣੀ ਮਾਰਚ ਮਹੀਨੇ ਦੇ ਵਿੱਚ ਜਾਣੀ ਆ ਟੈਂਪਰੇਚਰ ਦੇ ਵਿੱਚ। ਉਦੋਂ ਇਹਨੂੰ ਪਾਣੀ ਦੀ ਵੀ ਬਹੁਤ ਲੋੜ ਪਊਗੀ ਤੇ ਸਪਰੇਆਂ ਦੀ ਵੀ ਲੋੜ ਪੈਣੀ ਆ। ਇੱਥੇ ਬਾਈ ਜੀ ਆਪਾਂ ਜਿਹੜੀ ਲੱਕੀ ਵੈਰਾਈਟੀ ਦੀ ਪਨੀਰੀ ਆਪਾਂ ਬੀਜੀ ਆਪਦੇ ਵਾਸਤੇ, ਜਿਹੜਾ ਗਾਂਹ ਆਪਣਾ ਗੋਭੀ ਵਾਲਾ ਵਾਹਣ ਵਿਹਲਾ ਹੋਣਾ ਉੱਥੇ। ਤੇ ਇਹ ਤਕਰੀਬਨ ਦੋ ਵੈਰਾਈਟੀਆਂ ਆਪਾਂ ਜਿਹੜੀਆਂ ਫੁੱਲ ਗੋਭੀ ਦੀਆਂ ਤੇ ਇੱਕ ਵੈਰਾਈਟੀ ਜਿਹੜੀ ਆਪਾਂ ਬੰਟੀ ਭਰਾ ਦੀ ਬੰਦ ਗੋਭੀ ਦੀ, ਇਹ ਵੀ ਤੁਹਾਨੂੰ ਵੀਡੀਓ ਪਾਵਾਂਗੇ, ਦਿਖਾਵਾਂਗੇ। ਤੇ ਹੁਣ ਤੁਹਾਨੂੰ ਆਪਾਂ ਪਨੀਰੀ ਦਿਖਾ ਦਈਏ ਜੀ। ਇਹ ਆਪਣੀ ਬੰਦ ਗੋਭੀ ਦੀ ਪਨੀਰੀ ਸੀ ਇੱਥੇ। ਤੇ ਪਨੀਰੀ ਬਾਈ ਜੀ ਜਿਹੜੀ ਆਪਾਂ ਤਿਆਰ ਕਰਦੇ ਹਾਂ, ਤੁਹਾਨੂੰ ਪਹਿਲਾਂ ਵੀ ਦਿਖਾਇਆ ਸੀ ਵੀ ਜਿੰਨੇ ਵੀ ਬੂਟੇ ਆ ਬਾਈ ਜੀ, ਆਹ ਚੀਜ਼ ਉਹਨਾਂ ਦੀ ਸਹੀ ਹੋਣੀ ਚਾਹੀਦੀ ਆ, ਨਾਲ ਜਿਹੜਾ ਜਾਲਾ ਪੂਰਾ ਹੋਣਾ ਚਾਹੀਦਾ। ਇਹਦੇ ਵਿੱਚ ਜਿਹੜੀ ਕਮੀ ਆਉਂਦੀ ਆ ਉਹ ਤੁਹਾਨੂੰ ਮੈਂ ਪਨੀਰੀ ਦਿਖਾਉਣਾ ਵੀ ਜਿਹੜੀ ਇਹਦੇ ਵਿੱਚ ਕਈ ਵਾਰੀ ਪਨੀਰੀਆਂ ਆਪਾਂ ਨੂੰ ਜਿਹੜੀਆਂ ਨਰਸਰੀਆਂ ਚੋਂ ਲੈਂਦੇ ਆ ਤੇ ਕਈ ਭਰਾਵਾਂ ਦੇ ਫੋਨ ਆਉਂਦੇ ਆ, ਬਾਈ ਸਾਡੀ ਪਨੀਰੀ ਯਾਰ ਉੱਤੋਂ ਸਹੀ ਆ, ਥੱਲਿਓਂ ਜੜ੍ਹ ਖਰਾਬ ਹੋ ਗਈ। ਉਹ ਤੁਹਾਨੂੰ ਮੈਂ ਦਿਖਾਉਣਾ ਵੀ ਕੀ ਦਿੱਕਤ ਹੁੰਦੀ ਆ ਬਾਈ। ਇਹ ਆਹ ਦੇਖੋ ਬਾਈ, ਆਹ ਥੱਲਿਓਂ ਬਾਈ ਜੀ ਜਮਾਂ ਇਹਦਾ ਜਿਹੜਾ ਹੈਗਾ ਜੜ੍ਹ ਵਾਲਾ ਥਾਂ ਚਿਪਕ ਗਿਆ। ਇਹ ਉੱਤੋਂ ਤੁਹਾਨੂੰ ਦੇਖਣ ਨੂੰ ਜਿਹੜਾ ਹੈਗਾ ਬੂਟਾ ਸਹੀ ਲੱਗੂਗਾ, ਪਰ ਜਿਹੜਾ ਇਹਨੇ ਥੱਲਿਓਂ ਆਪਦਾ ਜਾਲਾ ਮਾਰਨਾ, ਜੜ੍ਹ ਮਾਰਨੀ ਆ, ਉਹ ਇਹਦਾ ਬਈ ਆ ਜਮਾਂ ਚਿਪਕ ਗਿਆ, ਜਮਾਂ ਖਤਮ ਆ। ਇਹ ਤੇ ਨਰਸਰੀਆਂ ਵਾਲੇ ਭਰਾ ਜਿਹੜੇ ਉਵੇਂ ਆਪਣੇ ਕਿਸਾਨ ਵੀਰਾਂ ਨੂੰ ਪੱਟ ਕੇ ਦੇ ਦਿੰਦੇ ਆ ਪਨੀਰੀ। ਜਦੋਂ ਵੀ ਪਨੀਰੀ ਲੈਣੀ ਆ ਬਾਈ ਜੀ, ਉਹ ਤੁਸੀਂ ਪੂਰਾ ਐਂ ਦੇਖ ਕੇ। ਆਹ ਹੁਣ ਤੁਹਾਨੂੰ ਮੈਂ ਪਨੀਰੀ ਦਿਖਾਉਣਾ, ਆਹ ਵੇਖੋ ਇੱਕੋ ਸਾਰ ਖੜੀ ਆ ਬਾਈ, ਕੋਈ ਮੁੱਢ ਨੂੰ ਪ੍ਰੋਬਲਮ ਨਹੀਂ ਕਿਸੇ ਕਿਸਮ ਦੀ ਵੀ। ਇਸ ਤਰ੍ਹਾਂ ਪਨੀਰੀ ਜਿਹੜੀ ਹੋਊਗੀ ਬਾਈ, ਉਹ ਬੂਟਾ ਨਹੀਂ ਆਪਣਾ ਮਰੂਗਾ ਤੇ ਜਿਹੜਾ ਤੁਸੀਂ ਬੂਟਾ ਲਾਓਗੇ ਤਕਰੀਬਨ ਵਧੀਆ ਚੱਲੂਗਾ। ਇਸੇ ਤਰ੍ਹਾਂ ਬਾਈ ਜੀ ਆਪਣਾ ਜਿਹੜਾ ਪਨੀਰੀ ਆ ਉਹ ਆਪਣਾ ਖੁਦ ਦਾ, ਆਪਾਂ ਪਨੀਰੀ ਬੇ ਸੇਲ ਨਹੀਂ ਕਰਦੇਗੇ। ਜਿਹੜੀ ਪਨੀਰੀ ਆ ਉਹ ਆਪਾਂ ਆਪਦੇ ਵਾਸਤੇ ਲਾਉਂਦੇ ਆ ਗਾਂਹ ਪਲਾਂਟਿੰਗ ਵਾਸਤੇ। ਤੇ ਕੁਛ ਕੁ ਭਰਾਵਾਂ ਦੇ ਮੈਸੇਜ ਤੇ ਫੋਨ ਆਉਂਦੇ ਰਹਿੰਦੇ ਆ ਬਾਈ ਪਨੀਰੀ ਚਾਹੀਦੀ ਆ। ਤੇ ਪਨੀਰੀ ਬਾਰੇ ਬਾਈ ਜੀ ਆਪਾਂ ਦੱਸਦੇ ਰਹਿੰਦੇ ਆ ਵੀ ਭਾਈ ਆਪਦੀ ਪਨੀਰੀ ਆਪਦਾ ਚੰਗਾ ਸੀਡ ਲਾਓ, ਨਰਸਰੀਆਂ ਤੇ ਨਾ ਜ਼ਿਆਦਾ ਰਹੋ, ਕਿਉਂਕਿ ਨਰਸਰੀਆਂ ਵਾਲਿਆਂ ਦਾ ਕੰਮ ਹੁੰਦਾ ਪਨੀਰੀ ਵੇਚਣੀ।
ਉਦੋਂ ਗਾਂਹ ਤੁਹਾਡਾ ਜਿਹੜੀ ਹੈਗਾ ਪਨੀਰੀ ਹੋਵੇ ਚਾਹੇ ਨਾ ਹੋਵੇ, ਉਹ ਬਾਈ ਤੁਹਾਡਾ ਨੁਕਸਾਨ ਹੋ ਸਕਦਾ। ਅਤੇ ਆਪਾਂ ਤਾਂ ਇਹੀ ਸਾਰੇ ਕਿਸਾਨ ਭਰਾਵਾਂ ਨੂੰ ਬੇਨਤੀ ਕਰਦੇ ਹੁੰਦੇ ਹਾਂ ਵੀ ਜੇ ਕਿਸੇ ਨੇ ਬਾਈ ਜੀ ਸਬਜ਼ੀ ਵਾਲੇ ਪਾਸੇ ਆਉਣਾ ਤਾਂ ਸਭ ਤੋਂ ਪਹਿਲਾਂ ਜਿਹੜਾ ਪਨੀਰੀ ਵਾਲਾ ਕੰਮ ਆ, ਉਹ ਆਪਦਾ ਆਪ ਚੰਗੀ ਕੰਪਨੀ ਦਾ ਸੀਡ ਵਰਤੋ ਅਤੇ ਤੁਹਾਨੂੰ ਵਧੀਆ ਰਿਜ਼ਲਟ ਮਿਲਣਗੇ। ਬਣਿਓ ਰਹੇ ਜੇ ਬਾਈ ਜੀ ਪੇਜ ਨਾਲ। ਧੰਨਵਾਦ ਜੀ।